ਸ਼ਮਸ਼ਾਨ ਘਾਟ ਖਚਾ-ਖਚ ਭਰਿਆ ਹੋਇਆ ਸੀ। ਬਲਦੇ ਸਿਵੇ ਨੇ ਮ੍ਰਿਤਕ ਦੇਹ ਨੂੰ ਆਪਣੇ ਕਲਾਵੇ ਵਿੱਚ ਲੈ ਲਿਆ। ਪੈਰਾਂ ਵੱਲ ਖੜ੍ਹੀ ਮਹਿੰਦਰ ਦਾ ਬਲਦੇ ਸਿਵੇ ਨੂੰ ਵੇਖ ਕੇ ਰੋਹ ਤੇ ਗੁੱਸੇ ਨਾਲ ਅੱਖਾਂ ਦਾ ਰੰਗ ਲਾਲ ਹੋ ਰਿਹਾ ਸੀ। ਉਸਨੇ ਅੰਗੜਾਈ ਲਈ ਤੇ ਬਲਦੇ ਸਿਵੇ 'ਚੋਂ ਲਾਟ ਬਣਿਆ ਲੱਕੜੀ ਦਾ ਇੱਕ ਟੁਕੜਾ ਖਿੱਚ ਲਿਆ ਤੇ ਉੱਚਾ ਕਰਦਿਆਂ ਰੋਹ ਭਰੀ ਆਵਾਜ਼ ਵਿੱਚ ਕਿਹਾ, "ਇਸ ਨੂੰ ਲੱਕੜ ਨਾ ਸਮਝੋ, ਇਹ ਮਾਤਾ ਅਜਮੇਰ ਕੌਰ ਵੱਲੋਂ ਹੱਕਾਂ ਲਈ ਲੜਨ ਵਾਸਤੇ ਫੜਾਈ ਇੱਕ ਮਿਸਾਲ ਹੈ।" ਇਹ ਕਹਿੰਦਿਆਂ ਉਸਨੇ ਚੱਕਵੇਂ ਪੈਰੀਂ ਸ਼ਮਸ਼ਾਨ ਘਾਟ ਦਾ ਚੱਕਰ ਲਾਉਣਾ ਸ਼ੁਰੂ ਕਰ ਦਿੱਤਾ। ਇਹ ਦੇਖਦਿਆਂ ਸ਼ਮਸ਼ਾਨ ਘਾਟ "ਮਾਤਾ ਅਜਮੇਰ ਕੁਰੇ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ" ਦੇ ਨਾਅਰਿਆਂ ਨਾਲ ਗੂੰਜਣ ਲੱਗਾ। ਅਜਮੇਰ ਕੌਰ ਲੋਕ ਹੱਕਾਂ ਲਈ ਜੂਝਣ ਵਾਲੀ ਇੱਕ ਬਹਾਦਰ ਔਰਤ ਸੀ। ਇਹ ਗੁਣ ਉਸ ਨੂੰ ਬਚਪਨ ਤੋਂ ਹੀ ਮਿਲ ਗਿਆ ਸੀ। ਉਸ ਦੇ ਮਾਪੇ ਧਾਰਮਿਕ ਵਿਚਾਰਾਂ ਦੇ ਸਨ। ਉਹ ਜਦ ਬਚਪਨ ਵਿੱਚ ਆਪਣੀ ਦਾਦੀ ਮਾਂ ਨੂੰ ਪਾਠ ਸੁਣਾਉਣ ਲਈ ਕਹਿੰਦੀ ਤਾਂ ਉਹ ਕੋਈ ਨਾ ਕੋਈ ਧਾਰਮਿਕ ਸਾਖੀ ਸੁਣਾਉਂਦੀਆਂ, ਜੋ ਗੁਰੂਆਂ ਜਾਂ ਸਿੱਖ ਸੂਰਬੀਰਾਂ ਦੀਆਂ ਕੁਰਬਾਨੀਆਂ, ਸ਼ਹਾਦਤਾਂ ਨਾਲ ਸੰਬੰਧਿਤ ਹੁੰਦੀਆਂ। ਇਹਨਾਂ ਸਾਖੀਆਂ ਦਾ ਉਸ 'ਤੇ ਅਜਿਹਾ ਪ੍ਰਭਾਵ ਪਿਆ ਕਿ ਉਹ ਧਾਰਮਿਕ ਦੀਵਾਨਾਂ, ਇਕੱਠਾਂ ਵਿੱਚ ਜਾ ਕੇ ਵਾਰਾਂ ਜਾਂ ਕਥਾਵਾਂ ਸੁਣਦੀ। ਇੱਥੋਂ ਉਸ ਅੰਦਰ ਸੇਵਾ ਕਰਨ ਤੇ ਹੱਕਾਂ ਦੀ ਲੜਾਈ ਲੜਨ ਦਾ ਚਿਣਗ ਪੈਦਾ ਹੋ ਗਈ। ਜਵਾਨ ਹੋਈ ਤਾਂ ਮਾਪਿਆਂ ਨੇ ਉਸ ਦੀ ਸ਼ਾਦੀ ਲੌਂਗੋਵਾਲ ਦੇ ਇੱਕ ਗੁਰਸਿੱਖ ਪਰਿਵਾਰ ਦੇ ਲੜਕੇ ਗੁਰਮੁਖ ਸਿੰਘ ਨਾਲ ਕਰ ਦਿੱਤੀ। ਅਜਮੇਰ ਕੌਰ 'ਤੇ ਬਚਪਨ ਦਾ ਧਾਰਮਿਕ ਪ੍ਰਭਾਵ ਤਾਂ ਹੈ ਹੀ ਸੀ, ਉਸ ਦਾ ਵਿਆਹ ਵੀ ਇੱਕ ਅਜਿਹੇ ਪਿੰਡ ਦੇ ਗੁਰਸਿੱਖ ਪਰਿਵਾਰ ਨਾਲ ਹੋਇਆ, ਜਿਸ ਪਿੰਡ ਦੇ ਦਰਜਨਾਂ ਸੂਰਬੀਰ ਯੋਧਿਆਂ ਨੇ ਸਿੱਖ ਧਰਮ, ਦੇਸ਼ ਦੇ ਆਜ਼ਾਦੀ ਸੰਗਰਾਮ ਤੇ ਲੋਕ ਹੱਕਾਂ ਲਈ ਸੰਘਰਸ਼ ਲੜੇ ਸਨ ਤੇ ਕੁਰਬਾਨੀਆਂ ਦਿੱਤੀਆਂ ਸਨ। ਜਦ ਉਸ ਦਾ ਵਿਆਹ ਹੋਇਆ, ਉਸ ਸਮੇਂ ਪੰਜਾਬ ਵਿੱਚ ਖਾੜਕੂ ਲਹਿਰ ਚੱਲ ਰਹੀ ਸੀ। ਕਦੇ ਹਿੰਦੂਆਂ ਨੂੰ ਕਤਲ ਕੀਤਾ ਜਾਂਦਾ ਸੀ, ਕਦੇ ਪੁਲਿਸ ਨਾਲ ਮੁਕਾਬਲੇ ਹੁੰਦੇ, ਕਦੇ ਝੂਠੇ ਮੁਕਾਬਲਿਆਂ ਵਿੱਚ ਸਿੱਖ ਨੌਜਵਾਨਾਂ ਨੂੰ ਮਾਰ ਮੁਕਾ ਦਿੱਤਾ ਜਾਂਦਾ। ਇਹ ਦੌਰ ਇਤਿਹਾਸ ਵਿੱਚ ਕਾਲੇ ਦੌਰ ਵਜੋਂ ਜਾਣਿਆ ਜਾਂਦਾ ਸੀ, ਕਿਉਂਕਿ ਇਸ ਸਮੇਂ ਕਾਨੂੰਨ ਨਾਂ ਦੀ ਚੀਜ਼ ਦਿਖਾਈ ਨਹੀਂ ਸੀ ਦਿੰਦੀ। ਅਜਮੇਰ ਕੌਰ ਸਿੱਖ ਇਤਿਹਾਸ ਤੋਂ ਜਾਣੂ ਹੋਣ ਸਦਕਾ ਅਜਿਹਾ ਜਜ਼ਬਾ ਰੱਖਦੀ ਸੀ ਕਿ ਉਹ ਹਰ ਧੱਕੇਸ਼ਾਹੀ ਦਾ ਵਿਰੋਧ ਕਰਦੀ।
ਉਹ ਕਿਸੇ ਖਾੜਕੂ ਧਿਰ ਵੱਲੋਂ ਕੀਤਾ ਗਿਆ ਹੁੰਦਾ ਜਾਂ ਪੁਲਿਸ ਵੱਲੋਂ। ਕਾਲਾ ਦੌਰ ਖਤਮ ਹੋ ਗਿਆ। ਪੰਜਾਬ ਵਿੱਚ ਸ਼ਾਂਤੀ ਦਾ ਮਾਹੌਲ ਬਣ ਗਿਆ। ਇਸ ਉਪਰੰਤ ਪੰਜਾਬ ਦੇ ਆਰਥਿਕ ਹਾਲਾਤ ਖਸਤਾ ਹੋ ਗਏ। ਕਿਸਾਨੀ ਸੰਕਟ ਵਿੱਚ ਚਲੀ ਗਈ। ਕਰਜ਼ੇ ਤੇ ਦੱਬੇ ਕਿਸਾਨ ਖੁਦਕੁਸ਼ੀਆਂ ਕਰਨ ਲੱਗੇ। ਸਰਕਾਰਾਂ ਨੇ ਕਿਸਾਨਾਂ ਤੋਂ ਮੂੰਹ ਮੋੜ ਲਿਆ। ਸਾਹੂਕਾਰ ਕਿਸਾਨਾਂ ਤੋਂ ਕਰਜ਼ਾ ਵਾਪਸ ਕਰਾਉਣ ਲਈ ਦਬਾਅ ਪਾਉਣ ਲੱਗੇ। ਜ਼ਮੀਨਾਂ ਦੀਆਂ ਨਿਲਾਮੀਆਂ ਦੇ ਹੁਕਮ ਸੁਣਾਏ ਜਾਣ ਲੱਗੇ, ਤਾਂ ਜੋ ਕਿਸਾਨ ਦੀ ਜ਼ਮੀਨ ਵੇਚ ਕੇ ਆਪਣਾ ਪੈਸਾ ਹਾਸਲ ਕਰ ਸਕਣ। ਦੂਜੇ ਪਾਸੇ ਕਿਸਾਨ ਆਪਣਾ ਪੇਟ ਭਰਨ ਤੇ ਗੁਜ਼ਾਰੇ ਦਾ ਸਾਧਨ ਕਿਸੇ ਵੀ ਕੀਮਤ ਤੇ ਵੇਚਣ ਲਈ ਤਿਆਰ ਨਹੀਂ ਸਨ। ਅਜਿਹੇ ਮਾਹੌਲ ਨੇ ਕਿਸਾਨ ਸਾਹੂਕਾਰ ਸੰਬੰਧਾਂ ਵਿੱਚ ਵੀ ਤਰੇੜਾਂ ਪਾ ਦਿੱਤੀਆਂ। ਸਾਹੂਕਾਰ ਸਰਕਾਰੀ ਦਬਾਅ ਤੇ ਪੁਲਿਸ ਦੇ ਜ਼ੋਰ ਨਾਲ ਕਰਜ਼ਈ ਕਿਸਾਨਾਂ ਦੀ ਜ਼ਮੀਨ ਦੀ ਨਿਲਾਮੀ ਕਰਨ ਲਈ ਯਤਨ ਕਰਨ ਲੱਗੇ। ਬਲਵਿੰਦਰ ਸਿੰਘ ਭੁੱਲਰ ਦੀ ਇਹ ਰਚਨਾ ਤੁਹਾਨੂੰ ਕਿਸ ਤਰ੍ਹਾਂ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਣਾ ਜੀ। ਪੂਰਾ ਕਹਾਣੀ ਸੁਣਨ ਲਈ ਕੱਲ੍ਹ ਵਾਲਾ ਭਾਗ ਦੇਖੋ।